ਸਮਾਣਾ ਦੇ ਪਿੰਡ ਫਤਿਹਪੁਰ ਦੇ ਵਿੱਚ ਇੱਕ ਵਿਆਹੁਤਾ ਲੜਕੀ ਦੀ ਕੱਲ ਮੌਤ ਹੋਈ ਸੀ। ਉਸ ਮਾਮਲੇ ਦੇ ਵਿੱਚ ਜਿਹੜਾ ਲੜਕੀ ਦਾ ਪਰਿਵਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਸਹੁਰੇ ਪਰਿਵਾਰ ਵੱਲੋਂ ਇਸ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਮਾਰਕੁੱਟ ਕੀਤੀ ਗਈ, ਦਹੇਜ ਦੀ ਮੰਗ ਕੀਤੀ ਜਾਂਦੀ ਸੀ। ਦੂਜੇ ਪਾਸੇ ਜਿਹੜੇ ਮੁੰਡੇ ਵਾਲਿਆਂ ਦਾ ਪੱਖ ਹੈ, ਉਹਨਾਂ ਦਾ ਕਹਿਣਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਲੇਕਿਨ ਉਹ ਸਾਰਾ ਮਾਮਲਾ ਜਾਂਚਦਾ ਹੈ। ਪੁਲਿਸ ਨੇ ਜਿਹੜਾ ਲੜਕੀ ਦਾ ਪਿਤਾ ਹੈ, ਉਸਕੇ ਬਿਆਨ ਦਰਜ ਕਰਕੇ ਮ੍ਰਿਤਕ की ਡੈਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਕਰਾਇਆ ਜਾ ਰਿਹਾ ਹੈ। ਉਸ ਦੇ ਬਾਅਦ ਜਿਹੜਾ ਮਾਮਲਾ ਸਾਰਾ ਅਦਾਲਤ 'ਚ ਵੀ ਜਾਣਾ ਹੈ ਵੀ ਕਿ ਕੌਣ ਸੱਚਾ ਹੈ, ਕੌਣ ਗਲਤ ਹੈ, ਕੌਣ ਸਹੀ ਹੈ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਲੇਕਿਨ ਇੱਕ ਲੜਕੀ ਦੀ ਮੌਤ ਹੋਈ ਹੈ, ਕਿਨ ਕਾਰਨਾਂ ਕਰਕੇ ਹੋਈ ਹੈ, ਇਹ ਹੁਣ ਜਾਂਚ ਦਾ ਵਿਸ਼ਾ ਹੈ।
ਜਠਾਣੀ ਨੇ ਮਾਰੀ ਆ, ਮੇਰੀ ਧੀ ਨੇ ਮਾਰੀ ਆ, ਪ੍ਰਾਹੁਣੇ ਨੇ ਮਾਰੀ ਆ।
ਨਹੀਂ, ਤੁਹਾਨੂੰ ਦੱਸਦੇ ਹੋਣੇ, ਆ ਕੇ ਦੱਸਦੀ ਹੋਣੀ ਗੁੜੀਆ ਤੁਹਾਡੀ।
ਗੱਡੀ ਮੰਗਦੇ ਤੇ। ਗੱਡੀ ਗੱਡੀ ਮੰਗਦੇ ਤੇ।
ਅੱਛਾ ਲੋਗੇ।
ਗਿਆਰਾਂ ਸਾਲ ਹੋ ਗਏ, ਗਿਆਰਾਂ ਸਾਲ ਮੈਂ ਬਹੁਤ ਕੁੱਟੀ ਆ, ਬਹੁਤ ਮਾਰੀ ਆ, ਸਭ ਨੇ ਕੁੱਟੀ ਆ, ਸਾਰੇ ਟੱਬਰ ਰਲ ਰਲ ਕੇ ਕੁੱਟੀ ਆ, ਜਠਾਣੀ ਨੇ ਵੀ ਕੁੱਟੀ ਆ, ਸਭ ਨੇ।
ਹੂੰ
ਚਲੋ ਬਸ।
ਚਲ।
ਮਨਦੀਪ ਕੌਰ ਜੀ।
ਹਾਂ, ਤੁਹਾਡੀ ਸਿਸਟਰ ਦਾ ਨਾਮ ਕੀ ਸੀ?
ਕਰਮਜੀਤ ਕੌਰ।
ਕੁਝ ਦੱਸਦੀ ਸੀ ਤੁਹਾਨੂੰ ਤੁਹਾਡੀ ਭੈਣ?
ਹਾਂਜੀ, ਬਹੁਤ ਟੌਰਚਰ ਕਰਿਆ ਜੀ ਉਹਨੂੰ, ਸਰੀਰਕ ਕੀ ਮਾਨਸਿਕ ਕੀ, ਬਹੁਤ ਤਰ੍ਹਾਂ ਦਾ ਟੌਰਚਰ ਕਰਿਆ ਜੀ ਉਸਨੂੰ।
ਹੂੰ
ਤੇ ਦਹੇਜ ਪਿੱਛੇ ਕੀ ਉਂਝ ਕੀ ਜੀ, ਆਪਣਾ ਕਹਿੰਦਾ ਕਿ ਕੁਛ ਕਰੈਕਟਰਲੈਸ ਸੀ ਬੰਦੇ, ਉਵੇਂ ਦੀ ਅਗਲੇ ਨੂੰ ਬਣਾਉਣਾ ਚਾਹੁੰਦੇ ਸੀ, ਉਹ ਨਹੀਂ ਬਣੀ। ਬਸ ਤੁਹਾਨੂੰ ਆਪੇ ਪਤਾ ਜੀ, ਬਸ ਨਹੀਂ ਤਾਂ ਗਿਆ। ਤੁਸੀਂ ਹੁਣ ਕਹਿ ਰਹੇ ਆ ਵੀ ਕੁੱਟ, ਤੁਹਾਡਾ ਚਲੋ ਸਵਾਲ ਆ, ਤੁਸੀਂ ਕਹਿ ਰਹੇ ਆ ਕੁੱਟਮਾਰ ਕਰੀ ਹੈ ਜੀ।
ਮੈਂ ਨਹੀਂ ਕਹਿ ਰਿਹਾ, ਮੈਂ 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 ਮੈਂ- ਮੇਰਾ ਸਵ ਮੇਰਾ ਸਵਾਲ ਇਹ ਹੈ ਵੀ ਪੁਲਿਸ ਨੇ ਕਿਹਾ ਵੀ ਕੋਈ ਮਾਰਕੁੱਟ ਦੇ ਨਿਸ਼ਾਨ ਨਹੀਂ ਹੈ।
ਹਾਂ, ਕੁੱਟਮਾਰ ਕਰੀ ਹੈ, ਨਿਸ਼ਾਨ ਨਹੀਂ। ਐਂ ਦੱਸੋ ਵੀ ਚੋਰ ਸਬੂਤ ਛੱਡੂਗਾ? ਕੁੱਟਮਾਰ ਜੇ ਹੁਣ ਨਹੀਂ ਕਰੀ, ਕੁਛ ਤਾਂ ਉਹਨਾਂ ਨੇ ਕਰਿਆ ਹੀ ਆ। ਅਸੀਂ ਕਿਹੜਾ ਉਹਦੇ ਉ- ਉਸ ਟਾਈਮ ਲਵੇ ਸੀ। ਸਾਡੇ ਕੋਲੇ ਚਾਰ ਵਜੇ ਫੋਨ ਆਇਆ, ਸਾਨੂੰ ਕੀ ਪਤਾ ਵੀ ਕਦੋਂ ਦੀ ਡੈਥ ਹੋਈ ਹੋਈ ਆ ਉਹਦੀ। ਡੈਥ ਕੋਈ ਆਨਸਾਰ ਤਾਂ ਨਹੀਂ ਕੋਈ ਆਪਣਾ ਮੁਰਦ ਘਾਟ 'ਚ ਉਹਨੂੰ ਪਾ ਦੇਣਗੇ। ਮਾਂ ਪਿਓ ਤਾਂ ਆਉਂਦੇ ਵੀ ਜਿਹੜੇ ਮਾਂ ਪਿਓ ਦੇਖਦੇ ਆਪਦੇ ਬੱਚੇ ਨੂੰ ਵੀ ਉਹਦੇ ਨਾਲ ਕੀ ਬਣਿਆ ਕੀ ਨਹੀਂ ਬਣਿਆ, ਉਹ ਆ ਕੇ ਦੇਖਦੇ ਤਾਂ ਸਹੀ।
ਠੀਕ।
ਇਹ ਪਹਿਲਾਂ ਹੀ ਮੁਰਦ ਘਾਟ 'ਚ ਪਾਈ ਪਈ ਆ।
ਹਾਂ, ਕੀ ਨਾਮ ਹੈ ਸਰਦਾਰ ਜੀ ਆਪ ਜੀ ਦਾ?
ਹਰਦੇਵ ਸਿੰਘ ਜੀ, ਸਨੌਰ ਜੀ।
ਹਾਂ, ਤੁਹਾਡੀ ਬੇਟੀ ਕਿੱਥੇ ਵਿਆਹੀ ਸੀ?
ਫਤਿਹਪੁਰ ਪਏ ਸੀਗੀ ਜੀ।
ਅੱਛਾ, ਕਿਹਦੇ ਨਾਲ?
ਗੁਰਜੀਤ ਸਿੰਘ ਦੇ ਨਾਲ ਜੀ।
ਕਿੰਨਾ ਟਾਈਮ ਹੋ ਗਿਆ ਵਿਆਹੀ ਨੂੰ?
ਗਿਆਰਾਂ ਬਾਰਾਂ ਸਾਲ ਹੋ ਗਏ ਜੀ। ਤੰਗ ਕਰਦੇ ਸੀਗੇ ਜੀ ਤੇ
ਕਿਆ ਕਿਆ ਕਹਿੰਦੇ ਸੀ?
ਤੰਗ ਕਰਦੇ ਸੀ, ਗਾ- ਗਾਲ ਗਲੋਚੀ ਕਰਦੇ ਸੀਗੇ ਜੀ,
ਟੌਰਚਰ
ਹੂੰ ਹੂੰ
ਕੁੱਟਦੇ ਮਾਰਦੇ ਸੀਗੇ ਜੀ ਇਹ। ਤੇ ਹੋਰ ਦਹੇਜ ਬਾਰੇ ਤੰਗ ਕਰਦੇ ਸੀਗੇ ਜੀ ਇਹ।
ਹੋਰ ਚੀਜ਼ਾਂ ਦਹੇਜ ਬਾਰੇ ਬੜਾ ਤੰਗ ਕਰਦੇ ਸੀ ਜੀ, ਹੋਰ ਚੀਜ਼ਾਂ
ਕੀ ਮੰਗਦੇ ਸੀ ਦਹੇਜ ਦੇ ਵਿੱਚ?
ਹੈਂ, ਦਹੇਜ ਮਤਲਬ ਵੀ ਮੋਟਰਸਾਈਕਲ ਨਹੀਂ ਦਿੱਤਾ ਜੀ, ਹੋਰ ਸਮਾਨ ਨਹੀਂ ਦਿੱਤਾ ਜੀ।
ਕੀ ਮੰਗਦੇ ਸੀ? ਹੂੰ
ਹੈਂ,
ਕੁੜੀ ਨੂੰ ਬਹੁਤ ਉਹ ਕਰਿਆ ਇਹਨਾਂ ਨੇ।
ਕੁੜੀ ਨੂੰ ਬਹੁਤ ਟਾਰਚਰ ਕਰਿਆ ਜੀ ਇਹਨਾਂ ਨੇ, ਬਹੁਤ ਤਰ੍ਹਾਂ ਤਰ੍ਹਾਂ ਦੇ ਸ- ਉਹ ਦਏ ਜੀ, ਤੰਗ ਕੀਤੀ ਇਹਨਾਂ ਨੇ, ਬਹੁਤ ਬੇਸ਼ੁਮਾਰ ਤੰਗ ਕੀਤੀ ਹੈ ਇਹਨਾਂ ਨੇ।
ਹੂੰ
ਦੋ ਮਹੀਨੇ ਪਹਿਲਾਂ ਸਾਡੇ ਕੋਲ ਲੱਗ ਗਿਆ ਜੀ, ਅੱਠ ਮਹੀਨੇ ਜੀ।
ਦੋ ਮਿਲਣਾ ਚਾਹੀਦਾ ਜੀ ਤੇ ਇਹਨਾਂ ਨੂੰ ਜਿਹਨੇ ਜਿਹਨੇ ਸਾਡੀ ਬੇਟੀ ਨਾਲ ਕਰਿਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਕੌਣ ਕੌਣ ਸ਼ਾਮਿਲ ਹੈ ਇਹਦੇ ਵਿੱਚ ਤੁਹਾਡੀ ਬੇਟੀ ਨੂੰ ਦੀ ਮੌਤ ਦੇ?
ਇਹਦੇ ਸ਼ਾਮਲ ਵਿੱਚ ਜੀ ਪਹਿਲਾ ਨੰਬਰ ਦਾ ਜੀ ਇਹਨਾਂ ਗੁਰਜੀਤ ਸਿੰਘ, ਉਹਦਾ ਬਾਪ ਬਲਕਾਰ ਸਿੰਘ, ਉਹਦੀ ਭਰਜਾਈ ਜਸਵਿੰਦਰ ਕੌਰ ਜੱਸੀ ਤੇ ਉਹਦੀ ਜਿਹੜੀ ਜਾਣੀ ਕਿ ਭੈਣ ਇਹਨਾਂ ਦੀ ਜਿਹੜੀ ਸਾਡੀ ਕੁੜੀ ਨੂੰ ਲੈ ਕੇ ਆਈ ਆ ਜਾਣੀ ਕਿ ਉੱਥੇ ਦੇ ਪੰਚਾਇਤ ਰਾਹੀਂ ਬੁਆ ਇਹਨਾਂ ਦੀ ਜਾਣੀ ਕਿ ਭੈਣ ਇਹਨਾਂ ਦੀ।
ਹੂੰ ਆਪ ਕਹਿ ਰਹੇ ਹੋ ਮਾਰਕੁੱਟ ਮਾਰਕੁੱਟ ਕੀਤੀ ਹੈ, ਪੁਲਿਸ ਕਹਿ ਰਹੀ ਹੈ ਵੀ ਇਹਦੇ ਵਿੱਚ ਕੋਈ ਮਾਰ ਪੀਟ ਕੇ ਕੋਈ ਨਿਸ਼ਾਨ ਸਾਹਮਣੇ ਨਹੀਂ ਆਏ।
ਨਹੀਂ, ਇਹ ਜਾਣੀ ਕਿ ਹੁਣ ਜਾਣੀ ਕਿ ਮਾਰਕੁੱਟ ਨਹੀਂ, ਪਹਿਲਾਂ ਮਾਰਕੁੱਟ ਕਰਦੇ ਰਹੇ ਆ ਨਾ, ਹੁਣ ਤਾਂ ਜੀ ਇਹਨਾਂ ਨੇ ਗਲ ਘੋਟ ਕੇ ਮਾਰੀ ਆ।
ਹੂੰ ਹੂੰ ਅੱਛਾ,
ਹਾਂ,
ਗਲ ਘੋਟ ਕੇ ਮਾਰੀ ਹੋਈ ਹੈ ਜੀ।
ਕੋਈ ਨਿਸ਼ਾਨ ਹੈ ਗਲ ਦੇ ਉਹਦੇ ਉੱਤੇ?
ਹੈ ਜੀ, ਹਾਂ, ਨਿਸ਼ਾਨ ਹੈਗੇ ਜੀ, ਹੈ ਜੀ, ਨਿਸ਼ਾਨ ਹੈਗੇ।
ਨਿਸ਼ਾਨ ਹੈ ਆਪ ਜੀ ਦਾ?
ਸੁਖਦੇਵ ਸਿੰਘ ਜੀ।
ਹਾਂ, ਤੁਹਾਡੀ ਕੀ ਲੱਗਦੀ ਬੇਟੀ?
ਬੇਟੀ ਤੇ ਭਤੀਜੀ ਹੈ ਜੀ ਮੇਰੀ, ਬੜਾ ਭਰਾ ਜੀ ਆਪਣਾ।
ਭਤੀਜੀ। ਹਾਂ, ਕੀ ਮਤਲਬ ਹੋਇਆ ਹੈ ਬੱਚੇ ਨਾਲ ਤਾਂ ਤੁਸੀਂ ਦੱਸੋ ਸਾਰੀ ਗੱਲ।
ਮੈਂ ਟੌਰਚਰ ਕਰਦੇ ਸੀ ਬਹੁਤ ਜ਼ਿਆਦਾ ਜੀ, ਇਹ ਕੁੜੀ ਨੂੰ ਤੰਗ ਕਰਦੇ ਸੀ, ਮਾਰਦੇ ਪਿੱਟਦੇ ਸੀ।
ਹੂੰ
ਕੋਈ ਕੋਈ ਗੱਲ ਹੋ ਗਈ ਸੀ ਆਪਣੀ ਘਰੇਲੂ ਘਰ ਪਰਿਵਾਰ 'ਚ ਗੱਲ ਸੀ, ਉਸ ਬਾਰੇ ਕੁੜੀ ਨੂੰ ਬੜਾ ਤੰਗ ਕਰਦੇ ਸੀ ਇਹ ਜੀ।
ਹੂੰ ਹੂੰ
ਹੁਣ ਤੰਗ ਕਰਕੇ ਇਹਨੇ ਕੁੜੀ ਨੇ ਕਦੋਂ ਪਹਿਲਾਂ ਸਾਡੇ ਕੋਲ ਰਹੀ ਅੱਠ ਕੁ ਮਹੀਨੇ, ਤੰਗ ਕਰਕੇ ਚਲੋ ਪੰਚ- ਪੰਚਾਇਤ ਹੋ ਗਈ ਸੀ, ਬੰਦੇ ਲਏ ਸੀ ਜਾ ਕੇ ਜੀ।
ਹੂੰ ਹੂੰ
ਪੰਚਾਇਤ ਤੋਂ ਬਾਅਦ ਫਿਰ ਇਹਨਾਂ ਫਿਰ ਦੁਬਾਰਾ ਤੰਗ ਕੀਤੀ ਜੀ। ਫਿਰ ਹਫ਼ਤਾ ਪਹਿਲਾਂ ਸਾਡੇ ਕੋਲ ਇਹਨਾਂ ਫੋਨ ਕਰਿਆ ਵੀ ਡੈਡੀ ਮੈਨੂੰ ਤੰਗ ਕਰਦੇ ਨੇ ਇਹ।
ਹੂੰ
ਤਾਂ ਅਸੀਂ ਆਏ ਸੀ, ਭਰਾ ਸੀ ਆਏ ਸੀ, ਨਾ ਕਿ ਗੱਲ ਕੀਤੀ। ਫਿਰ ਉਹਨਾਂ ਨੇ ਜਾ ਕੇ ਕੁੜੀ ਨੇ ਅਲੌਸਮੈਂਟ ਕੀਤੀ ਗੁਰਦੁਆਰੇ 'ਚ।
ਤੁਸੀਂ ਕੀ ਕੀ ਕਹਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਜੀ।
ਅਸੀਂ ਇਨਸਾਫ ਚਾਹੁੰਦੇ।
ਲੱਗਦੀ ਹੈ ਤੁਹਾਡੀ ਭਰਜਾਈ ਲੱਗਦੀ ਹੈ।
ਭਰਜਾਈ ਲੱਗਦੀ ਜੀ। ਹਾਂਜੀ, ਮੈਂ ਸਹੀ ਇਹੋ ਜਿਹਾ ਤਾਂ ਕੋਈ ਗੱਲ ਹੀ ਨਹੀਂ ਹੈਗੀ ਜੀ, ਦਹੇਜ ਦੇ ਦਾਜ ਦੂਜ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਮੈਂ ਮੈਂ ਮੇਨ ਗੱਲ ਤੇ ਕੱਲ੍ਹ ਦੀ ਜਿਹੜੀ ਕੱਲ੍ਹ ਦਾ ਇਲਜ਼ਾਮ ਲਾ ਰਹੇ ਨੇ ਵੀ ਆ ਕਤਲ ਕੁਤਲ ਵਾਲਾ ਜਿਹੜਾ, ਅਸੀਂ ਅਸੀਂ ਆਏ ਪੰਚਾਇਤ ਸੀ ਸਾਡੇ ਪਿੰਡ ਦੀ, ਸਾਰੀ ਸਾਰੇ ਪਿੰਡ ਦੀ ਸਾਂਝੀ ਪੰਚਾਇਤ ਖੜੀ, ਪੰਚਾਇਤ ਤੋਂ ਹੀ ਪੁੱਛ ਸਕਦੇ ਹੋ।
ਕੱਲ ਕੀ ਹੋਇਆ? ਕੱਲ ਕੀ ਹੋਇਆ? ਹੂੰ
ਪੰਚਾਇਤ ਸੀ ਸਾਂਝੀ, ਤਿੰਨ ਵਜੇ ਸਾਢੇ ਤਿੰਨ ਵਜੇ ਅਸੀਂ ਗੁਰੂ ਘਰ ਤੋਂ ਆਏ ਹਾਂ। ਗੁਰੂ ਘਰ ਤੋਂ ਆਉਣ ਸਾਰ ਹੀ ਜਦੋਂ ਅਸੀਂ ਘਰ ਆਏ, ਆਉਣ ਸਾਰ ਹੀ ਉਹਨੂੰ ਕੋਈ ਤਕਲੀਫ ਹੋਈ, ਦੁੱਖ ਤਕਲੀਫ ਹੋਈ ਅਤੇ ਉਹ ਥੋੜ੍ਹਾ ਜਿਹਾ ਉਹਦੇ ਨੱਕ 'ਚੋਂ ਵੀ ਖੂਨ ਆਉਣ ਲੱਗ ਗਿਆ ਸੀ। ਉਹਨੂੰ ਚੱਕ ਕੇ ਮਤਲਬ ਹਸਪਤਾਲ ਲੈ ਕੇ ਆਏ ਹਾਂ, ਹਸਪਤਾਲ 'ਚ ਆਉਣ ਸਾਰ ਪੂਰੇ ਹੋ ਗਏ।
ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਸਿਮਰਨਜੀਤ ਸਿੰਘ ਜੀ।
ਅੱਠ ਮਹੀਨੇ ਅੱਠ ਮਹੀਨੇ ਪੇਕੇ ਘਰ ਬੈਠੀ ਰਹੀ, ਕਿਉਂ ਬੈਠੀ ਰਹੀ?
ਤੁਹਾਡੇ ਮੰਨ ਲਓ, ਇੱਕ ਮਿੰਟ ਜੀ, ਇੱਕ ਮਿੰਟ, ਇੱਕ
ਰੁਕ
ਪਹਿਲਾਂ ਕੱਟ ਕੁੱਟ ਹੋਏ।
ਇੱਕ ਚੁੱਪ ਰਹੋ।
ਜਾਓ ਜੀ ਇੱਕ ਮਿੰਟ।
ਤੁਸੀਂ ਲੈ ਕੇ ਆਏ ਸੀ?
ਹਾਂਜੀ,
ਹਾਂ, ਤੋ ਉਸ ਦੱਸਿਆ ਉਹਨੇ ਕੋਈ ਤਕਲੀਫ ਕੀ ਸੀ?
ਤੁਸੀਂ ਕਦੋਂ ਲੈ ਕੇ ਆਏ ਆ ਵੀਰ ਜੀ?
ਕੱਲ੍ਹ ਜੀ।
ਇੱਕ
ਨਹੀਂ,
ਕਿੰਨੇ ਵਜੇ?
ਕਿੰਨੇ ਵਜੇ
ਕਿੰਨੇ ਵਜੇ?
ਸਾ ਉਹ ਕਹਿੰਦਾ, ਅਸੀਂ ਉਹਨੂੰ ਪੁੱਛਿਆ ਵੀ ਤੈਨੂੰ ਕੋਈ ਤਕਲੀਫ ਹੈ, ਉਹ ਤੋਂ ਬੋਲਿਆ ਨਹੀਂ ਜਾ ਰਿਹਾ ਸੀ, ਉਹਦਾ ਸਾਹ ਔਖਾ ਔਖਾ ਆ ਰਿਹਾ ਸੀ।
ਸਾਹ ਪਕਾ ਰਹੇ ਸੀ।
ਹਾਂਜੀ, ਨੱਕ 'ਚੋਂ ਖੂਨ ਆ ਗਿਆ ਇੱਕੋ ਦਮ।
ਪਹਿਲੇ ਕੋਈ ਇਸ ਤਰ੍ਹਾਂ ਬਿਮਾਰੀ ਪਹਿਲਾਂ ਆਂਦੀ ਸੀ ਸਾਹਮਣੇ?
ਨਹੀਂ, ਐਵੇਂ ਦਾ ਕੁਛ ਨਹੀਂ ਸੀ ਪਹਿਲਾਂ।
ਪਹਿਲਾਂ ਕਦੀ ਹੋਇਆ ਬਿਮਾਰ ਹੋਈ, ਕਦੀ ਖੂਨ ਆਇਆ ਇਸ ਤਰ੍ਹਾਂ, ਘਬਰਾਹਟ ਹੋਈ ਕਦੀ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਨਹੀਂ ਜੀ।
ਜਿਹੜੇ ਫਿਰ ਇਹਨਾਂ ਜਿਹੜੇ ਇਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ, ਇਸ ਦਾ ਤੁਹਾਡਾ ਕੀ ਕਹਿਣਾ ਹੈ?
ਤੁਸੀਂ ਚੈੱਕ ਕਰਕੇ ਆਏ ਹੋ? ਇੱਥੋਂ ਅਸੀਂ ਕੁਝ ਨਹੀਂ ਕਰਦੇ, ਪੋਸਟਮਾਰਟਮ ਦੀ ਰਿਪੋਰਟ 'ਚ ਜੋ ਵੀ ਆਏਗਾ ਸਾਨੂੰ ਮਨਜ਼ੂਰ ਹੋਏਗਾ।
ਹਾਂਜੀ, ਇੱਕ ਦੋ ਵਾਰੀ ਇਹਨਾਂ ਦੇ ਅ, ਮਤਲਬ ਪਹਿਲਾਂ ਰੌਲਾ ਚੱਲਿਆ ਵਾ ਕੁਛ।
ਕਿਸ ਚੀਜ਼ ਦਾ ਰੌਲਾ ਰਹਿੰਦਾ ਸੀ?
ਇਹ ਅ, ਪਹਿਲਾਂ ਇਕੱਠੇ ਰਹਿੰਦੇ ਹੁੰਦੇ ਸੀ ਜੀ ਇਹ ਅ, ਸਾਰਾ ਪਰਿਵਾਰ ਜਿਹੜਾ ਵਾ, ਅਤੇ ਇਹ ਆਪਸ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਦਾ ਅ, ਨਹੀਂ ਬਣਦੀ ਸੀ ਦੂਜਿਆਂ ਨਾਲ।
ਹੂੰ
ਇਹਨਾਂ ਦੇ ਜਿਹੜੇ ਅ, ਪਰਿਵਾਰ ਦੇ ਵੱਡੇ ਮੈਂਬਰ ਸੀ, ਇਹਨਾਂ ਦੇ ਸਹੁਰਾ ਸੀਗਾ, ਉਹਨਾਂ ਨੇ ਇਹਨਾਂ ਦੋਵਾਂ ਨੂੰ ਅੱਡ ਕਰਤਾ ਸੀਗਾ। ਅੱਡ ਕਰਕੇ ਇਹਨਾਂ ਦਾ ਜਿਹੜਾ ਘਰ ਵਾ, ਘਰ ਵੀ ਅੱਡ ਕਰਤਾ ਸੀਗਾ। ਇਸ ਟਾਈਮ ਇਹ ਅੱਡ ਰਹਿੰਦੇ ਸੀਗੇ। ਅਤੇ ਕੱਲ੍ਹ ਜਿਹੜੀ ਗੱਲ ਆ, ਕੱਲ੍ਹ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਸੀਗੀ। ਸਾਰੇ ਜਿਹੜੇ ਅ, ਪਿੰਡ ਜਿਹੜਾ ਸੀਗਾ ਗੁਰਦੁਆਰਾ ਸਾਹਿਬ ਇਕੱਠੇ ਸੀਗੇ। ਉਹਦੇ ਵਿੱਚ ਇਹਨਾਂ ਦਾ ਜਿਹੜਾ ਅ, ਤਾਇਆ ਜੀ ਦਾ ਬੇਟਾ ਵਾ, ਉਹਨੂੰ ਮੈਂਬਰ ਬਣਾਇਆ ਗਿਆ ਸੀਗਾ ਜੀ। ਇਸ ਕਰਕੇ ਸਾਰਾ ਪਿੰਡ ਜਿਹੜਾ ਸੀਗਾ ਅ, ਗੁਰਦੁਆਰਾ ਸਾਹਿਬ ਇਕੱਠੇ ਹੋਏ ਸੀਗੇ।
ਨਹੀਂ, ਲੜਕੀ ਵਾਲੇ ਤੋਂ ਦੋਸ਼ ਲਾ ਰਹੇ ਹੈ ਵੀ ਇੱਕ ਇੱਕ ਮਿੰਟ, ਤੁਸੀਂ ਇੱਕ ਮਿੰਟ ਪਲੀਜ਼।
ਕੁੜੀ ਨੇ ਲੌਜਮੈਂਟ
ਲੜਕੀ ਤੇਰੀ ਪਹਿਲਾਂ
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਜੀ ਕਦੀ ਅੱਜ ਤੱਕ, ਨਾ ਕੋਈ ਦਹੇਜ ਦੀ ਗੱਲ ਹੋਈ ਆ ਕੋਈ, ਨਾ ਕੋਈ ਕਿਸੇ ਤਰ੍ਹਾਂ ਦਾ ਕੁਛ ਨਹੀਂ ਹੋਇਆ ਜੀ।
ਇੱਕ
ਕੁੜੀ ਨੇ ਇੱਕ ਹਫ਼ਤਾ ਪਹਿਲਾਂ ਗੁਰਦੁਆਰੇ ਅਨਾਉਂਸਮੈਂਟ ਕਰੀ ਜੀ ਹਫ਼ਤਾ ਪਹਿਲਾਂ ਕੁੜੀ ਨੇ ਹਫ਼ਤਾ ਇੱਕ ਪਹਿਲਾਂ ਤੁਸੀਂ ਸਰਪੰਚ ਸਾਹਿਬ
ਕਰੀ ਆ ਜੀ।
ਉਹਨਾਂ ਨੂੰ ਪੁੱਛ ਲੈਂਦੇ।
ਕਿ ਦੋਸ਼ ਹੈ, ਮਤਲਬ ਤੁਸੀਂ ਦੋਸ਼ਾਂ ਦੇ ਕੀ ਕਹਿ ਰਹੇ ਹੋ? ਬਸ ਮੈਂ ਮੈਨੂੰ ਸਵਾਲ।
ਨਹੀਂ, ਇਹ ਜਿਹੜੇ ਦੋਸ਼ ਨੇ ਅਸੀਂ ਉਹ ਦੋਸ਼ਾਂ ਤੇ ਜਿਹੜਾ ਵਾ ਅ, ਕੋਈ ਵੀ ਇਹਨਾਂ ਦੇ ਉਹ ਨਹੀਂ ਕਰਦੇ ਹੈਗੇ। ਇਹ ਦੋਸ਼ ਜਿਹੜੇ ਨੇ ਝੂਠੇ ਲਾਏ ਜਾ ਰਹੇ ਨੇ ਜੀ।
ਇਹਨਾਂ ਨੇ ਬਿਆਨ ਲਿਖਾਏ ਨੇ ਜੀ ਵੀ ਲੜਕੀ ਦੀ ਜਿਹੜੀ ਮੌਤ ਹੋਈ ਉਹ ਉਹ ਸ਼ੱਕੀ ਜਾਪਦੀ ਹੈ ਜੇ। ਉਹ ਡਾਕਟਰ ਦੀ ਡਾਕਟਰ ਪੋਸਟਮਾਰਟਮ ਕਰਾ ਕੇ ਤੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਗਈ, ਉਸ ਤੋਂ ਬਾਅਦ ਕਾਰਵਾਈ ਕਰਾਉਣਗੇ ਜੀ।
ਪਰਿਵਾਰ ਤੋਂ ਕਹਿ ਰਿਹਾ ਕਿ ਇਹਨੂੰ ਤੰਗ ਪਰੇਸ਼ਾਨ ਕਰਦੇ ਥੇ, ਦਹੇਜ ਮੰਗਦੇ ਸੀ, ਇਹ ਬਿਆਨ ਦੇ ਰਹੇ ਹਨ।
ਨਹੀਂ ਜੀ ਨਹੀਂ, ਕੋਈ ਇਹੋ ਜਿਹਾ ਬਿਆਨ ਉਹਨਾਂ ਨਹੀਂ ਲਿਖਾਇਆ ਜੀ। ਉਹ ਕਹਿੰਦੇ ਨੇ ਵੀ ਸਾਨੂੰ ਅਜੇ ਇਹਦੇ ਬਾਰੇ ਕੋਈ ਕਲੀਅਰ ਨਹੀਂ ਹੈਗਾ, ਸ਼ੱਕ ਹੈ।
ਕਿਸ ਨੇ ਲਿਖਵਾਇਆ ਹੈ?
ਇਹ ਉਸ ਦੇ ਪਿਤਾ ਹਰਦੇਵ ਸਿੰਘ ਨੇ, ਅ, ਪੁੱਤਰ ਸਰਵਣ ਸਿੰਘ ਵਾਸੀ ਸਨੌਰ ਨੇ ਜੀ।
ਸਨੌਰ, ਸਨੌਰ ਦੀ ਲੜਕੀ ਸੀ?
ਸਨੌਰ ਦੀ ਲੜਕੀ ਫਤਿਹਪੁਰ ਪਿੰਡ ਵਿਆਹੀ ਜੀ ਆਪਣੇ ਇੱਥੇ।
ਕਿਹਦੇ ਨਾਲ ਵਿਆਹੀ ਹੈ?
ਤੇ ਗੁਰਜੀਤ ਸਿੰਘ ਨਾਲ ਵਿਆਹੀ ਜੀ।
ਤੇ ਉਮਰ ਕਿੰਨੀ ਸੀ?
ਲੜਕੀ ਦੀ ਉਮਰ ਸੀ ਛੱਤੀ ਸਾਲ ਜੀ।
ਹੁਣ ਤੱਕ ਤੁਹਾਡੀ ਤਹਿਕੀਕਾਤ ਦੇ ਵਿੱਚ ਕੀ ਸਾਹਮਣੇ ਆਇਆ ਹੈ?
ਕੋਈ ਉਹਦੇ ਸਰੀਰ ਤੇ ਨਿਸ਼ਾਨ ਨਹੀਂ ਜੀ, ਕੋਈ ਕਿਸੇ ਸੱਟ ਫੇਟ ਦੇ, ਕੋਈ ਵੀ, ਬਿਲਕੁਲ ਬੋਡੀ ਸਾਫ਼ ਹੈ ਜੀ। ਕੋਈ ਇਹੋ ਜਿਹੀ ਕੋਈ ਸਾਹਮਣੇ ਚੀਜ਼ ਨਹੀਂ ਆਈ। ਬਾਕੀ ਡਾਕਟਰ ਤੋਂ ਡਾਕਟਰ ਸਾਹਿਬ ਦਾ ਬੋਰਡ ਬਣਵਾ ਕੇ ਜੀ ਤੇ ਪੋਸਟਮਾਰਟਮ ਕਰਵਾ ਰਿਹਾ, ਉਸ ਤੋਂ ਬਾਅਦ।
ਕਿਸ ਧਾਰਾ ਕੇ ਤਹਿਤ ਪੋਸਟਮਾਰਟਮ ਹੋ ਰਿਹਾ ਹੈ?
ਇੱਕ ਸੌ ਚੁਰਾਨਵੇਂ ਬੀ ਐਨ ਐਸ ਜੀ।
ਬੀਐਨਐਸ।
ਹਾਂਜੀ।
Purushottam Kaushik, Samana News.